ਆਪਾਂ 6 ਸਟੇਟਾਂ ਕਵਰ ਕਰਕੇ ਤੇ ਆਪਾਂ ਅੱਜ 7ਵੀਂ ਸਟੇਟ ਦੇ ਵਿੱਚ ਬਿਹਾਰ ਦੇ ਵਿੱਚ ਬੈਠੇ ਆਂ। ਨਾਲੇ ਬਾਈ ਜਦੋਂ ਦੋ ਵਾਰੀ ਲਾਈਟਾਂ ਬੁਝਾਉਣ ਜਗਾਉਣ ਤੇ ਉਹਨਾਂ ਦਾ ਮਤਲਬ ਹੁੰਦਾ ਭਾਈ ਠੀਕ ਠਾਕ ਹੈ ਕਿ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 12 ਅਗਸਤ 2025, ਦਿਨ ਮੰਗਲਵਾਰ, ਤੇ ਆਪਾਂ ਇਸ ਟਾਈਮ ਖੜੇ ਹਾਂ ਉੱਤਰ ਪ੍ਰਦੇਸ਼ ਦੇ ਵਿੱਚ। ਤੇ ਆਪਾਂ ਕਹਿ ਸਕਦੇ ਹਾਂ ਕਿ ਉੱਤਰ ਪ੍ਰਦੇਸ਼ ਦਾ ਲਾਸਟ ਜ਼ਿਲ੍ਹਾ ਹੈ ਗਾਜੀਪੁਰ, ਤੇ ਇਹ ਤੋਂ ਬਾਅਦ ਚ ਆਪਾਂ ਜਾ ਵੜਾਂਗੇ ਬਿਹਾਰ ਦੇ ਵਿੱਚ ਪਟਨਾ ਸਾਹਿਬ। ਬਿਹਾਰ ਦੇ ਵਿੱਚ ਐਂਟਰ ਹੋ ਜਾਂਗੇ ਆਪਾਂ। ਤੇ ਗੱਲ ਕਰੀਏ ਆਪਾਂ ਉੱਤਰ ਪ੍ਰਦੇਸ਼ ਦੀ, ਤੇ ਬਈ ਬਹੁਤ ਸੋਹਣਾ ਆਪਾਂ ਕਹਿ ਸਕਦੇ ਹਾਂ ਸਾਰੇ ਜ਼ਿਲ੍ਹੇ ਬਹੁਤ ਸੋਹਣੇ ਸੀਗੇ। ਤੇ ਗੱਲ ਕਰੀਏ ਇੱਥੋਂ ਦੇ ਲੋਕਾਂ ਦੀ, ਮਤਲਬ ਕਿ ਬਹੁਤ ਵਧੀਆ ਨੇਚਰ ਸੀਗਾ, ਬਹੁਤ ਵਧੀਆ ਆਪਣੀ ਜਿੱਥੇ ਵੀ ਰੁਕੇ ਉਹਨਾਂ ਨੇ ਬਹੁਤ ਵਧੀਆ ਆਪਣੀ ਸੁਵਿਧਾ ਕੀਤੀ, ਬਹੁਤ ਵਧੀਆ ਖਾਣ ਪੀਣ ਨੂੰ ਦਿੱਤਾ ਜਿਨ੍ਹਾਂ ਭਰਾਵਾਂ ਨੇ ਆਪਣੇ ਨਾਲ ਮਿਲੇ ਗਿਲੇ। ਤੇ ਆਪਾਂ ਇਹ ਤੋਂ ਬਾਅਦ 'ਚ ਜਾ ਵੜਾਂਗੇ, ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ, ਬਿਹਾਰ ਦੇ ਵਿੱਚ ਗੁਰਦੁਆਰਾ ਜਾ ਰਹੇ ਹਾਂ। ਤੇ ਇੱਧਰ ਆਪਣੀਆਂ ਚਾਰੇ ਸਾਈਕਲ ਖੜ੍ਹੇ ਆ, ਤੇ ਭਾਈ ਕਹਿੰਦੇ ਕਿ ਆਪਾਂ ਥੋੜ੍ਹਾ ਮੋਟਾ ਪੇਟ ਪੂਜਾ ਕਰ ਲਈਏ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਦੇ ਹਾਂ। ਤੇ ਇੱਧਰ ਜਾੜਾਂ ਚੱਲੀ ਜਾਂਦੀਆਂ ਪੂਰੀ ਸਪੀਡ ਨਾਲ, ਕੇਲਿਆਂ ਨੂੰ ਬਾੜ ਦੇ ਰੱਖੀ ਆ ਮੁੰਡਿਆਂ ਨੇ। ਤੇ ਇੱਧਰ ਆਪਣੇ ਬਿੱਟੂ ਬਾਈ ਜੀ ਖੜ੍ਹੇ ਆ, ਇਹਨਾਂ ਨੇ ਥੋੜ੍ਹੀ ਵਾਰਤਾਲਾਪ ਕਰ ਲਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬੜਾ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਸਵੇਰ ਦਾ ਆਪਣਾ ਖਾਣ ਪੀਣ ਹੋਈ ਜਾਂਦਾ ਜੀ, ਕੇਲੇ ਲਏ ਸੀਗੇ ਸ਼ਹਿਰ ਦੇ ਵਿੱਚੋਂ। ਤੇ ਅੱਜ ਫਿਰ ਆਪਾਂ ਜੀ ਯੂਪੀ ਛੱਡ ਕੇ ਗਾਹਾਂ ਬਿਹਾਰ ਚ ਵੜ ਜਾਂਗੇ ਬਸ ਥੋੜੇ ਟਾਈਮ ਨੂੰ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਬੜਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਤੇ ਇੱਧਰ ਥੋੜ੍ਹਾ ਜਿਹਾ ਮੁੜਕੋ ਮੁੜਕੀ ਹੋਇਆ ਵਾ ਛੰਨਿਆ ਮੁੰਡੇ ਦੀ, ਤੇ ਕੇਲਿਆਂ ਨੂੰ ਇਹ ਵੀ ਵਾੜ ਦੇਈ ਜਾਂਦਾ।
1 minute please.
ਆਏ ਹਾਏ, ਛੰਨਿਆ ਦੇਖੋ ਮੁੰਡੇ ਦੀ। ਆਹ ਤਾਰ ਜੀ ਫੜੋ ਬਾਈ ਜੀ।
ਸਿਆਣੇ ਲੋਕ ਕਹਿੰਦੇ ਖਾਂਦੇ ਪੀਂਦੇ ਬੋਲਣਾ ਨਹੀਂ ਚਾਹੀਦਾ, ਤੇ ਆਪਾਂ ਨਹੀਂ ਬੋਲਦੇ ਜੀ। ਹੁਣ ਆਪਾਂ ਖਾ ਪੀ ਲਿਆ। ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਆ ਬਈ ਗਾਜੀਪੁਰ ਤੋਂ 20 ਕਿਲੋਮੀਟਰ ਆਪਾਂ ਅੱਗੇ ਚੱਲ ਗਏ ਤਾਂ ਬਿਹਾਰ ਆ ਜਾਊਗਾ, ਆਪਾਂ ਬਿਹਾਰ ਦੇ ਵਿੱਚ ਐਂਟਰ ਹੋ ਜਾਂਗੇ। ਤੇ ਜਲਦੀ ਜਲਦੀ ਆਪਾਂ ਪਟਨਾ ਸਾਹਿਬ ਪਹੁੰਚੀਏ ਤੇ ਆਪਾਂ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ। ਤੇ ਜਿਹੜੇ ਵੀ ਰਾਹ ਦੇ ਵਿੱਚ ਕੋਈ ਸ਼ਹਿਰ ਆਉਂਦੇ ਹੋਏ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇੰਨੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਫਿਰ ਦੁਬਾਰੇ ਤੋਂ। ਚਲੋ ਜੀ।
ਠੀਕ ਹੈ, ਤੇ ਇੱਧਰ ਆਪਣੇ ਨੀਸ਼ੂ ਬਾਈ ਸੇਵਾ ਨੂੰ ਬਾੜ ਦੇਈ ਜਾਂਦੇ ਆ।
ਕਿਹਨੂੰ ਵਾੜ ਦੇਈ ਜਾਂਦੇ ਆ?
ਸੇਵਾ ਨੂੰ, ਸੇਬ ਨੂੰ।
ਸਤਿ ਸ੍ਰੀ ਅਕਾਲ ਪਿਆਰ ਭਰੀ ਮੇਰੇ ਸਾਰੇ ਵੀਰ ਭੈਣ ਭਰਾਵਾਂ ਨੂੰ ਤੇ ਸਾਰੇ ਬਜ਼ੁਰਗਾਂ ਨੂੰ ਪੈਰੀ ਹੱਥ ਲਾ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਜਿਹੜਾ ਹੈਗਾ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ।
ਕੇਲੇ ਤੇ ਸੇਬ ਖਾ ਰਹੇ ਹਾਂ, ਬਕਸਰ ਵੱਲ ਜਾ ਰਹੇ ਹਾਂ। ਗਰਮੀ ਬਹੁਤ ਜ਼ਿਆਦਾ ਹੈ ਤੇ ਬਸ ਚੱਲੀ ਜੰਨੇ ਆ, ਜੀਵਨ ਦਾ ਨਾਮ ਚੱਲਣਾ ਹੀ ਹੈ ਜੀ। ਚੱਲਦੇ ਚੱਲਦੇ ਪਤਾ ਨਹੀਂ ਕਿੱਥੇ ਤੱਕ ਪਹੁੰਚਾਂਗੇ। ਬਸ ਤੁਹਾਡੀ ਸਪੋਰਟ ਦਾ ਆਸਰਾ ਚਾਹੀਦਾ ਜੀ। ਵੱਧ ਤੋਂ ਵੱਧ ਮੇਰੇ ਸੰਦੀਪ ਭਰਾ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਲਾਈਕ ਕਰ ਦਿਓ। ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਹੀ ਜਿਹੜਾ ਹੈਗਾ ਸੰਦੀਪ ਆਪਣੇ ਕੰਨੀ ਕਰਦਾ ਮਾਈਕ।
ਤੇ ਇਹਦੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੀਂ ਵੀਡੀਓ ਨਵੇਂ ਬਲੌਗ 'ਚ ਭੈਣ ਭਰਾ, ਮਾਤਾ ਬਜ਼ੁਰਗ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਗਾਜੀਪੁਰ ਸ਼ਹਿਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਦੀ ਵਾਰਤਾਲਾਪ ਆਪਾਂ ਸਫ਼ਰਾਂ ਦੇ ਵਿੱਚ ਤੁਹਾਡੇ ਨਾਲ ਸਾਰੀ ਸਾਂਝੀ ਕਰਦੇ ਰਵਾਂਗੇ। ਲੋ ਜੀ ਭਾਈ, ਟੋਪੀਆ ਤੇ ਚਾਹ ਪਾਣੀ ਚੱਕ ਲਈ ਹੈ, ਤੁਸੀਂ ਆਪ ਹੀ ਸਮਝ ਗਏ ਹੋਵੋਗੇ ਵੀ ਇਹ ਹੁਣ ਚਾਹ ਦੇ ਦੁਆਲੇ ਹੋ ਚੱਲੇ ਆ। ਤੇ ਇੱਧਰ ਟੀਨ ਜੀ ਪਈ ਵੀ ਹੈ ਤੇ ਇਹਦੇ ਥੱਲੇ ਭਾਈ ਜਿਹੜਾ ਆਪਾਂ ਕੱਲ੍ਹ ਬੰਬ ਜਿਹਾ ਲੈ ਕੇ ਆਂਦਾ ਸੀਗਾ 2 ਕਿੱਲੋ ਵਾਲਾ, ਇਹ ਧਰ ਲਿਆ।
ਮੈਂ ਬਣਾਉਣਾ ਚਾਹ,
ਤੇ ਅੱਜ ਕਹਿੰਦਾ ਬਿੱਟੂ ਬਾਈ ਕਹਿੰਦਾ ਮੈਂ ਆਪ ਬਣਾਉਣਾ ਚਾਹ।
ਬੰਨ ਲੈਣ ਦੇ ਮੈਨੂੰ ਕਰਾਂ, ਜਿਵੇਂ ਵੱਟ ਘੜਦੇ ਹੁੰਦੇ ਆ ਨਾ ਜੱਟ, ਉਹ ਪਰਨਾ ਬੰਨ ਲੈਣ ਦੇ, ਫੇਰ ਕੱਢੂ ਚਾਹ ਵਾਲੇ ਕੜੇ ਲਵਾਂ।
ਹਾਂਜੀ ਠੀਕ ਹੈ ਠੀਕ ਹੈ। ਆਵਾਜ਼ ਨਹੀਂ ਆਉਂਦੀ ਨਹੀਂ ਹੁਣ ਦੱਸ ਬਾਈ।
ਮਹਾ ਜਿਵੇਂ ਵੱਟ ਨਾ ਜੱਟ ਵੱਟ ਘੜਦੇ ਆ, ਉਹ ਪਰਨਾ ਬੰਨ ਲੈਣ ਦੇ, ਫੇਰ ਕੱਢੂ ਚਾਹ ਵਾਲੇ ਕੜੈਲ।
ਹਾਂ ਹਾਂ
ਖੜ ਜਾਓ।
ਠੀਕ ਹੈ ਠੀਕ ਹੈ। ਤੇ ਇੱਧਰ ਕੋਲੇ ਕੋਚ ਸਾਹਿਬ ਬੈਠੇ ਆ ਤੇ ਚਾਹ ਮਿੱਠਾ ਆਪਾਂ ਪਿੱਛੋਂ ਫੜ ਲਿਆਂਦਾ, ਦੁੱਧ ਦਾ ਥੈਲੀ ਫੜ ਲਿਆਂਦੀ। ਤੇ ਅੱਜ ਆਪਾਂ ਜਿਹੜੀਆਂ ਬਾਟੀਆਂ ਇਹ ਕਹਿੰਦੇ ਨਾ ਜਮਾਂ ਕੰਢੇ ਤੇ ਲਾ ਕੇ ਫੇਰ ਪੀਵਾਂਗੇ ਚਾਹ। ਕਈ ਦਿਨ ਹੋ ਗਏ ਨਿੱਕੀਆਂ ਨਿੱਕੀਆਂ ਕੋਲੀਆਂ ਨਾਲ ਲੋਟ ਨਹੀਂ ਆਈ ਜਾਂਦਾ ਕੰਮ, ਹਨਾ।
ਪਾਣੀ ਪਾ ਕੇ ਲਿਆਓ, ਮੈਂ ਪਾਉਣਾ ਮਿੱਠਾ ਮੁੱਠਾ, ਦੇਖੀ ਤੂੰ,
ਤੇ ਇੱਧਰ ਉਸਤਾਦ ਜੀ ਕਹਿੰਦੇ ਮਿੱਠਾ ਮੁੱਠਾ ਮੈਂ ਪਾਉਂਦਾ ਅੱਜ, ਮਤਲਬ ਕਿ ਸਾਰੇ ਕੜੱਲ ਕੱਢਣਗੇ ਚਾਹ ਦੇ, ਹੈਂ।
ਦੇਖੀ ਚੱਲੋ ਤੁਸੀਂ ਚਾਹ ਪੀ ਕੇ ਦੇਖਿਓ ਤੁਸੀਂ ਅੱਜ।
ਠੀਕ ਹੈ, ਤੇ ਫਿਰ ਆਪਾਂ ਬਿੱਟੂ ਬਾਈ ਤੇ ਹਰਪਾਲ ਬਾਈ ਦੀ ਬਣਾਈ ਹੋਈ ਚਾਹ ਪੀ ਕੇ ਦੇਖਦੇ ਹਾਂ ਤੇ ਫਿਰ ਤੁਹਾਨੂੰ ਵੀ ਦੱਸਦੇ ਹਾਂ ਕਿਵੇਂ ਬਣੀ ਆ।
ਠੀਕ ਆ ਡੂੰਗਾ
ਠੀਕ ਆ ਠੀਕ ਹੈ। ਲਓ ਜੀ, ਭਾਂਡੇ ਧੋ ਲਏ ਤੇ ਪਾਣੀ ਆਪਾਂ ਨਲਕੇ ਤੋਂ ਭਰ ਲਿਆ। ਤੇ ਟੋਪੀਏ ਤਾਂ ਤੁਸੀਂ ਦੇਖਿਆ ਹੀ ਹੋਣਾ ਵੀ ਆਪਾਂ ਅੱਧਾ ਕੁ ਬੈੱਡ ਲਾ ਲਿਆ ਤੇ ਬਾਕੀ ਦੁੱਧ ਦੱਧ ਪਾ ਕੇ ਟੀਸੀ ਤਿੱਕਰ ਕਰ ਲਾਂਗੇ।
ਬਾਈ, ਤੂੰ ਐ ਪੁੱਛ ਕੇ ਆ ਨਲਕੇ ਵਾਲਾ ਪਾਣੀ ਗਿਆ ਪੀਣ ਵਾਲਾ,
ਚੱਲ ਮੈਂ ਪੁੱਛ ਕੇ ਆਉਂਦਾ ਗਾ ਜਾ ਕੇ।
ਨਾਲੇ ਡੱਬੀ ਫੜ ਕੇ ਲਿਆਈ।
ਡੱਬੀ ਹੈ? ਠੀਕ ਆ, ਫੜ ਲਿਓ ਨਾ ਬਈ। अंकल जी ये पानी पीने वाला है क्या? इससे चाय बना लें? आपके पास माचिस मिल जाएगी आग जलाने वाली? देना।
ਯਾਰ
ਚੌਂਕੜੀ ਮਾਰ ਕੇ ਬੈਠੇ ਨਾ ਕੋਚ ਸਾਹਿਬ ਆਪਣੇ, ਉਹਨਾਂ ਤੋਂ ਪੁੱਛੋ ਕੀ ਕਰਨਾ ਕੀ ਨਹੀਂ ਆ।
ਲੋ ਜੀ, ਸ਼ੁਭ ਕੰਮ ਚਾਹ ਦੇ ਨਾਲ ਹੋਣਗੇ। ਜਿਹੜਾ ਆਪਾਂ ਬੰਬ ਜਿਹਾ ਲਿੱਤਾ ਤੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਚਾਹ ਹੀ ਧਰੀ ਹੈ। ਤੇ ਲਓ ਜੀ, ਚਾਹ ਬਣ ਕੇ ਤਿਆਰ ਹੋ ਗਈ ਤੇ ਗਲਾਸ ਨੂੰ ਨੱਕੋ ਨੱਕ ਕਰਤਾ ਤੇ ਇੱਧਰ ਆਪਦੀ ਬਾਟੀ ਨੱਕੋ ਨੱਕ ਕਰੀ ਖੜਾ। ਇਹਨੂੰ ਹੱਥ ਪਾਉਣ ਨੂੰ ਜਗ੍ਹਾ ਛੱਡੀ ਕਿਸੇ ਪਾਸੇ?
ਹੱਥ ਹੁੱਥ ਪਾਉਣ ਨੂੰ ਤਾਂ ਛੱਡਦਾ ਹੀ ਗੱਲਾਂ।
ਇੱਧਰ ਵੀ ਦੇਖ, ਤੰਗ ਹੋਈ ਜਾਂਦਾ। ਉਹ ਆਪਾਂ ਆਪਦੀ ਬਣਾਈ ਐ, ਮੁੱਲ ਨਹੀਂ ਲਿੱਤੀ ਭਾਈ। ਇੱਧਰ ਪਈ ਐ ਚਾਹ, ਹੋਰ ਪੀ ਲਈ। ਤਿੰਨਾਂ ਨੇ ਆਪਦੀਆਂ ਬਾਟੀਆਂ ਕੋਲੀਆਂ ਗਲਾਸ ਭਰ ਲਏ ਤੇ ਹਜੇ ਤੱਕ ਇੰਨੀ ਚਾਹ ਹੋਰ ਪਈ ਐ। ਸਮਾਂ ਜਿਹੜਾ 2:18 ਹੋ ਗਏ ਤੇ ਆਪਾਂ ਆਜਮਗੜ੍ਹ ਤੋਂ 1 ਕਿਲੋਮੀਟਰ ਪਿੱਛੇ ਖੜੇ ਆ। ਤਾਂ ਭਾਈ ਕਹਿੰਦੇ ਇੱਥੋਂ ਦੋ ਰੋਡਾਂ ਆਟੋ ਪਾਟੀ ਹੋ ਜਾਂਦੀਆਂ। ਤੇ ਜਿਹੜੀ ਤੁਸੀਂ ਮੇਰੇ ਹੱਥ ਦੇ ਸਾਹਮਣੇ ਦੇਖੀ ਜਾਂਦੇ ਹੋ, ਇਹ ਸਿੱਧੀ ਕਹਿੰਦੇ ਭਾਈ ਲਖਨਊ ਨੂੰ ਜਾ ਵੜਦੀ ਹੈ। ਤੇ ਆਪਾਂ ਜਿਹੜੀ ਰੋਡ ਤੇ ਸਫ਼ਰ ਕਰੀ ਜਾਂਦੇ ਆ ਤੇ ਇਹ ਰੋਡ ਹੈਗੀ ਆ NH 31 highway. ਤੇ ਕਹਿੰਦੇ ਭਾਈ ਇਹ ਗਾਜਰੀਪੁਰ ਤੋਂ ਲੈ ਕੇ ਤੇ ਸਿੱਧੀ ਪਟਨਾ ਸਾਹਿਬ ਨੂੰ ਜਾਂਦੀ ਹੈ, ਹਾਈਵੇ ਜਿਹੜਾ ਬਣਿਆ ਵਾ। ਤੇ ਹੁਣ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਦੇ ਹਾਂ। ਸਾਹਮਣੇ ਬੋਰਡ ਤੇ ਲਿਖਿਆ ਦੇਖੋਗੇ ਹਾਜੀਪੁਰਾ 189 ਕਿਲੋਮੀਟਰ ਤੇ ਪਟਨਾ 194 ਕਿਲੋਮੀਟਰ। ਤੇ ਜੇ ਭਾਈ ਆਪਾਂ ਗੂਗਲ ਤੇ ਸਰਚ ਕਰਦੇ ਆ ਤੇ ਗੂਗਲ ਕਹਿੰਦਾ ਭਾਈ 161 ਕਿਲੋਮੀਟਰ ਇੱਥੋਂ ਜਿਹੜਾ ਪਟਨਾ ਸਾਹਿਬ ਰਹਿ ਗਿਆ। ਤੇ ਹੁਣ ਆਪਾਂ ਬੋਰਡ ਦੀ ਮੰਨੀਏ ਕਿ ਗੂਗਲ ਬਾਬੇ ਦੀ ਮੰਨੀਏ, ਇਹ ਆਪਾਂ ਨੂੰ ਨਹੀਂ ਪਤਾ ਲੱਗਦਾ ਭਾਈ, ਇਹਨਾਂ ਦਾ ਵੀ ਧੱਕਾ ਹੀ ਕਰਦੇ। ਕਈ ਵਾਰੀ ਆਪਾਂ ਭਾਈ ਬੋਰਡ ਤੇ ਦੇਖਦੇ ਹਾਂ ਲਿਖਿਆ ਵਾ, ਜਿਵੇਂ ਪਹਿਲਾਂ ਦੇਖੀਦਾ 17 ਕਿਲੋਮੀਟਰ ਰਹਿ ਗਿਆ ਤੇ ਭਾਈ ਅੱਗੇ ਜਾ ਕੇ ਦੇਖਦੇ ਹਾਂ 20 ਕਿਲੋਮੀਟਰ ਲਿਖਿਆ ਪਿਆ ਹੁੰਦਾ ਤੇ ਆਪਾਂ 3 ਕਿਲੋਮੀਟਰ ਵੱਧ ਚੱਲ ਕੇ ਹੋਰ ਆਏ ਹੁੰਦੇ ਆ। ਤੇ ਗੂਗਲ ਬਾਬਾ ਕੁਛ ਹੋਰ ਦੱਸਦਾ ਤੇ ਬੋਰਡ ਕੁਛ ਹੋਰ ਦੱਸਦੇ ਆ। ਇਹ ਗੱਲਬਾਤ ਹੈ ਗੂਗਲ ਦੀ ਤੇ ਬੋਰਡਾਂ ਦੀ। ਬਕਸਰ ਤੋਂ ਆਪਾਂ 15 ਕਿਲੋਮੀਟਰ ਪਿੱਛੇ ਆ, ਜਿੱਥੇ ਅੱਜ ਦੀ ਆਪਣਾ ਸਟੇ ਹੈ। ਤੇ ਇੱਧਰ ਮੁੰਡਿਆਂ ਨੇ ਭਾਈ ਕਹਿੰਦੇ ਕਿ ਖਾਣਾ ਦਾਣਾ ਬਣਾਉਣਾ ਹੈ ਤੇ ਭੁੱਖ ਲੱਗੀ ਪਈ ਹੈ। ਤੜਕੇ ਦੇ ਆਪਾਂ ਜਿਹੜੇ ਕੇਲੇ ਖਾਦੇ, ਸੇਬ ਖਾਦੇ ਸੀ, ਉਹਨਾਂ ਦੇ ਸਿਰ ਤੇ ਤੁਰੇ ਸੀਗੇ। ਤੇ ਇੱਧਰ ਆਪਣੇ ਨੀਸ਼ੂ ਬਾਈ ਨੇ ਆਪਦੀ ਡਿਊਟੀ ਸੰਭਾਲ ਲਈ ਹੈ ਭਾਈ, ਤੇ ਆਲੂ ਉਬਾਲੀ ਜਾਂਦਾ ਹੈ। ਤੇ ਇਹ ਤੋਂ ਪੁੱਛਦੇ ਹਾਂ ਆਪਾਂ ਕੀ ਬਣਾਉਣ ਲੱਗਿਆ। ਹਾਂਜੀ ਨੀਸ਼ੂ ਬਾਈ, ਕੀ ਬਣਾਉਣ ਲੱਗਿਆ?
ਬਹੁਤ ਵਧੀਆ ਚੀਜ਼ ਬਣਾਉਣ ਲੱਗੇ ਹਾਂ ਜੀ, ਜਿਹਨੂੰ ਆਪਾਂ ਸੈਂਡਵਿਚ ਕਹਿ ਦਿੰਦੇ ਹਾਂ ਜੀ। ਬਹੁਤ ਬਹੁਤ ਸਵਾਦੀ।
ਠੀਕ ਠੀਕ ਹੈ। ਤੇ ਭਾਈ ਆਲੂ ਉਬਾਲੀ ਜਾਂਦਾ ਹੈ ਤੇ ਇੱਧਰ ਆਪਦਾ ਬ੍ਰੈਡਾਂ ਦਾ ਪੈਕਟ ਪਿੱਛੇ ਹੀ ਫੜ ਲਿਆ ਸੀਗਾ। ਤੇ ਹੁਣ ਆਪਾਂ ਸੈਂਡਵਿਚ ਖਾ ਕੇ ਤੇ ਆਪਣਾ ਜਿਹੜਾ 15 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਤੇ ਉੱਥੇ ਪਹੁੰਚਦੇ ਆਂ।
ਜੀ ਬਿਲਕੁਲ।
ਤੇ ਨੀਸ਼ੂ ਬਾਈ, ਆਪਾਂ ਪਿੱਛੇ ਮੈਂ ਬੋਰਡ ਤੇ ਦੇਖਿਆ ਸੀ, ਉਹ ਤੇ ਲਿਖਿਆ ਹੋਇਆ ਸੀ ਪਟਨਾ ਸਾਹਿਬ 194 ਕਿਲੋਮੀਟਰ, ਤੇ ਜੇ ਮੈਂ ਗੂਗਲ ਤੇ ਸਰਚ ਕੀਤਾ ਸੀਗਾ ਉਹ ਤੇ ਲਿਖਿਆ ਹੋਇਆ ਸੀ ਭਾਈ 161 ਕਿਲੋਮੀਟਰ।
ਹਾਂਜੀ ਵੀਰੇ।
ਹੁਣ ਆਪਾਂ ਕਿਹਦੀ ਮੰਨੀਏ, ਗੂਗਲ ਬਾਬੇ ਦੀ ਕਿ ਬੋਰਡ ਦੀ?
ਹਾਂ, ਅਸੀਂ ਗੂਗਲ ਬਾਬੇ ਦੀ ਮੰਨਾਂਗੇ ਜੀ, ਤੇ 161 ਕਿਲੋਮੀਟਰ ਦੱਸ ਰਿਹਾ ਜੀ, ਆਪਾਂ ਉਸ ਹਿਸਾਬ ਨਾਲ ਚੱਲਾਂਗੇ, ਕਿਉਂਕਿ ਉਹ ਇੱਕ ਸ਼ੋਰਟਕਟ ਹੈਗਾ ਵਿੱਚੋਂ। ਇਹ ਜਿਹੜਾ ਹਾਈਵੇ ਦੱਸ ਰਿਹਾ, ਇਹ ਲੰਬੇ ਵਾਲਾ ਪੈਂਡਾ ਦੱਸ ਰਿਹਾ, ਅਸੀਂ ਛੋਟੇ ਪੈਂਡੇ ਤੋਂ ਜਾਣਾ।
ਤੇ ਗੂਗਲ ਬਾਬਾ ਸ਼ੋਰਟਕਟ ਪਾਊ ਆਪਾਂ ਨੂੰ।
ਹਾਂ, ਸ਼ੋਰਟਕਟ ਪਾਊਗਾ।
ਤੇ ਕਿਹੜੇ ਕਿਹੜੇ ਆਪਾਂ ਪਟਨਾ ਸਾਹਿਬ ਕਿਹੜੇ ਕਿਹੜੇ ਰੂਟ ਵਿੱਚ ਦੀ ਜਾਣਾ?
ਆਰਾ ਹੁੰਦੇ ਹੋਏ ਜੀ, ਆਪਾਂ ਬਕਸਰ ਆਰਾ ਹੁੰਦੇ ਹੋਏ।
ਬਕਸਰ ਆਰਾ, ਆਰਾ ਤੋਂ ਸਿੱਧਾ ਪਟਨਾ ਸਾਹਿਬ। ਠੀਕ ਹੈ ਜੀ।
ਆਲੂ ਜੀ, ਆਲੂ ਤਿਆਰ ਹੋ ਗਏ ਨੇ ਜੀ।
ਤੇ ਇੱਧਰ ਆਲੂ ਛਿੱਲੀ ਜਾਂਦਾ ਮੁੰਡਾ ਭਾਈ, ਆਲੂ ਤਿਆਰ ਹੋ ਗਿਆ ਤੇ ਹੁਣ
ਆਹ ਦੇਖੋ ਜੀ, ਆਲੂ ਦੀ ਹੁਣ ਆਪਾਂ ਵਾਹਵਾ ਖਿੱਚ ਦੇਣਾ ਕੰਮ ਜੀ ਤੇ ਨਿਆਰਾ।
ਠੀਕ ਹੈ। ਬੇਬੇ ਨੇ ਭੇਜਿਆ ਸੀਗਾ ਦੇਸੀ ਘਿਓ ਚੱਕ ਰਾਮ ਸਿੰਘ ਵਾਲਿਓ, ਬਿੱਟੂ ਬਾਈ ਜਦੋਂ ਗਿਆ ਸੀ ਘਰੇ ਉਦੋਂ ਲੈ ਕੇ ਆਇਆ ਸੀਗਾ। ਤੇ ਕਾਫੀ ਟਾਈਮ ਦਾ ਜਿਹੜਾ ਬੈਗ 'ਚ ਹੀ ਸੰਭਾਲੀ ਬੈਠੇ ਸੀ ਇਹ, ਕਿਉਂਕਿ ਆਪਾਂ ਦਾਲ ਪਾਣੀ ਆਪਦਾ ਬਣਾਈ ਨਹੀਂ ਜਾਂਦੇ ਸੀ ਰੋਟੀ ਪਾਣੀ। ਤੇ ਅੱਜ ਭਾਈ ਸੈਂਡਵਿਚ ਬਣਾਉਣ ਲੱਗੇ ਤੇ ਕਹਿੰਦੇ ਦੇਸੀ ਘਿਓ ਨਾਲ ਹੀ ਤਲਨੇ ਆ। ਤੇ ਇੱਧਰ ਤਿਆਰ ਕਰੀ ਬੈਠੇ ਆ, 1 2 3 ਤਿਆਰ ਕਰ ਲਏ। ਤੇ ਇੱਧਰ ਨੀਸ਼ੂ ਬਾਈ ਆਪਣਾ ਆਲੂ ਉਬਾਲੇ ਸੀ, ਉਹਦੇ ਵਿੱਚ ਨੂਣ ਮਿਰਚ ਪਾ ਕੇ ਤੇ ਤਾਮ ਜਾਮਾ ਤਿਆਰ ਕਰੀ ਬੈਠਾ ਹੈ। ਤੇ ਜਿਹੜੇ ਆਲੂ ਲਾ ਲਾ ਕੇ ਤੇ ਤਲ ਤਲ ਕੇ ਤਿਆਰ ਕਰੀ ਜਾਂਦਾ ਭਾਈ। ਤੇ ਡਿਊਟੀ ਸੰਭਾਲ ਰੱਖੀ ਹੈ ਘਿਓ ਦੀ ਹਰਪਾਲ ਬਾਈ ਨੇ, ਕਿਉਂਕਿ ਦੇਸੀ ਘਿਓ ਆ ਘਰ ਦਾ, ਤੁਹਾਨੂੰ ਪਤਾ ਹੀ ਇਹਨੂੰ ਹਿਸਾਬ ਕਿਤਾਬ ਨਾਲ ਹੀ ਵਰਤਣਾ ਪੈਣਾ ਹੈ। ਬਾਈ ਆਪਾਂ ਸੈਂਡਵਿਚ ਜਿਹੜੇ ਕਹਿੰਦੇ ਕਿ ਬ੍ਰੈਡਾਂ ਜਾਂ ਆਲੂ ਭਰੇ ਵੇ ਆ, ਇਹ ਖਾ ਕੇ ਤੁਹਾਨੂੰ ਵੀ ਦੱਸ ਦਿੰਦੇ। ਪੂਰੀ ਗੱਲਬਾਤ ਓਕੇ ਆ, ਦੇਸੀ ਘਿਓ ਨਾਲ ਬਣਾਏ ਹੋਏ ਸੈਂਡਵਿਚ ਨੀਸ਼ੂ ਬਾਈ ਦੇ।
ਫੜੀ ਮਾੜੀ।
ਮੜਾ ਫੜੀ।
ਭਾਈ ਇਹਨਾਂ ਨੇ ਖਲਾਰਾ ਪਾ ਰੱਖਿਆ ਤੇ ਗੰਢਿਆਂ ਦੀ ਗਰਦ ਠਾਈ ਜਾਂਦੇ ਆ। ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਤੰਗ ਕਰੀ ਜਾਂਦੇ ਆ ਕਦੋਂ ਦੇ। ਤੇ ਇੱਥੇ ਗੰਢੇ ਪਏ ਸੀਗੇ, ਉਹ ਸਾਰੀ ਥੈਲੀ ਚੱਕ ਕੇ ਲੈ ਗਏ ਤੇ ਇਹਨਾਂ ਨੇ ਮਿੰਟਾਂ ਸਕਿੰਟਾਂ 'ਚ ਗੰਢਿਆਂ ਦੀ ਗਰਦ ਠਾਤੀ। ਇੱਧਰ ਦੇਖੋ, ਇੱਕ ਆਹ ਆਇਆ ਖੜਾ। ਆ ਡਰਦੇ ਹੋਰ ਨਹੀਂ ਬਈ ਵੀ ਆਪਾਂ ਕਹਦੇ ਡਰ ਜਾਣਗੇ। ਤੇ ਗੋਦੀ ਚੱਕਿਆ ਹੋਇਆ ਨਿੱਕਾ ਜਿਹਾ ਜਵਾਕ ਇਹਦਾ ਆਪਦਾ। ਸਮਾਂ ਜਿਹੜਾ 6:18 ਹੋ ਗਏ ਤੇ ਆਪਾਂ ਪਹੁੰਚ ਗਏ ਹਾਂ NH 922 national highway ਤੇ। ਤੇ ਗੱਲ ਕਰੀਏ ਗੁਰਦੁਆਰਾ ਸ਼੍ਰੀ ਪਟਨਾ ਸਾਹਿਬ ਦੀ, ਆਪਣੇ ਤੋਂ 125 ਕਿਲੋਮੀਟਰ ਪਿੱਛੇ ਹੈ। ਜਿਹੜਾ ਆਰਾ ਹੈ ਉਹ 75 ਕਿਲੋਮੀਟਰ ਰਹਿ ਗਿਆ ਤੇ ਜਿੱਥੇ ਅੱਜ ਦਾ ਆਪਣਾ ਸਟੇ ਹੈ ਬਕਸਰ, ਉਹ ਆਪਣੇ ਤੋਂ 4 ਕਿਲੋਮੀਟਰ ਹੈ। ਤੇ ਲੰਘ ਜਾਓ, ਲੰਘ ਜਾਓ ਭਾਈ, ਲਾਈਨ 'ਚ ਹੀ ਤੁਰੇ ਆਉਂਦੇ ਆ। ਤੇ NH 922 national highway ਦੀ ਇਹ ਗੱਲਬਾਤ ਹੈ। ਤੇ ਤੁਸੀਂ ਦੇਖੋਗੇ ਇਹ ਤੇ ਆਵਾਜਾਈ ਹੈ ਵੱਡਿਆਂ ਦੀ ਹੈ ਭਾਈ। ਹਾਂਜੀ ਹਾਂਜੀ ਬਾਈ, ਲਾਈਟਾਂ ਦੇ ਕੇ ਗਿਆ ਭਾਈ, ਕਹਿੰਦਾ ਕਿਵੇਂ ਐ। ਇਹ ਆਪਾਂ ਨੂੰ ਵੀ ਸਮਝ ਆ ਗਈ ਰੋਡਾਂ ਤੇ ਚੱਲ ਚੱਲ ਕੇ, ਤੇ ਆਪਾਂ ਵੀ ਬਾਈ ਠੀਕ ਐ। ਤੇ ਟਰੱਕਾਂ ਵਾਲੇ ਬਾਈ ਜਦੋਂ ਦੋ ਵਾਰੀ ਲਾਈਟਾਂ ਬੁਝਾਉਣ ਜਗਾਉਣ ਤੇ ਉਹਨਾਂ ਦਾ ਮਤਲਬ ਹੁੰਦਾ ਭਾਈ ਠੀਕ ਠਾਕ ਹੈ ਕਿ ਹਾਂਜੀ ਬਾਈ ਠੀਕ ਠਾਕ ਹੈ। ਤੇ ਗੱਲ ਕਰੀਏ ਆਪਾਂ ਬਕਸਰ ਸ਼ਹਿਰ ਦੀ, ਤੇ ਭਾਈ ਇਹ ਕੀ ਜਿਹੜਾ ਕਿ ਬਿਹਾਰ 'ਚ ਪੈਂਦਾ, ਤੇ ਆਪਾਂ ਅੱਜ 4 ਕਿਲੋਮੀਟਰ ਬਾਅਦ ਬਿਹਾਰ 'ਚ ਐਂਟਰ ਹੋ ਜਾਂਗੇ ਤੇ ਯੂਪੀ ਨੂੰ 12-13 ਦਿਨਾਂ ਬਾਅਦ ਟਾਟਾ ਬਾਏ ਬਾਏ ਕਰ ਦਾਂਗੇ। ਤੇ ਭਾਈ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਸੀ ਆਪਾਂ ਵੀਡੀਓ 'ਚ ਵੀ ਯੂਪੀ 'ਚ ਆਪਾਂ 15-16 ਦਿਨ ਐਤਕੀਂ ਰਹੇ ਹਾਂ, ਤੇ ਪਹਿਲਾਂ ਵੀ ਆਪਾਂ 8-9 ਦਿਨ ਪਹਿਲਾਂ ਵੀ ਆਪਾਂ ਯੂਪੀ 'ਚ ਹੀ ਐਂਟਰ ਹੋਏ ਸੀਗੇ। ਤੇ ਜਦੋਂ ਆਪਾਂ ਗਵਾਲੀਅਰ 'ਚ ਗਏ ਸੀਗੇ ਉਦੋਂ ਭਾਈ ਆਪਾਂ ਯੂਪੀ ਹੋ ਕੇ ਗਵਾਲੀਅਰ 'ਚ ਗਏ ਸੀਗੇ, ਤੇ ਹੁਣ ਫੇਰ ਆਪਾਂ 15-16 ਦਿਨ ਯੂਪੀ 'ਚ ਬਤੀਤ ਕੀਤੇ ਆ। ਤੇ ਬਹੁਤ ਸੋਹਣਾ ਆਪਣਾ ਯੂਪੀ ਦਾ ਸਫ਼ਰ ਰਿਹਾ ਤੇ ਬਹੁਤ ਸੋਹਣੀ ਆਪਣਾ ਇੱਥੋਂ ਦੇ ਜਿਹੜੇ ਲੋਕਲ ਲੋਕ ਸੀ ਉਹਨਾਂ ਨਾਲ ਵਾਰਤਾਲਾਪ ਰਿਹਾ, ਬਹੁਤ ਸੋਹਣੀ ਆਪਣੀ ਰਿਸਪੈਕਟ ਕੀਤੀ। ਤੇ ਜਿਹੜਾ ਵੀ ਭਾਈ ਆਪਾਂ ਨੂੰ ਮਿਲਦਾ ਸੀਗਾ ਬਹੁਤ ਵਧੀਆ ਇੱਜ਼ਤ ਮਾਣ ਦਿੰਦਾ ਸੀਗਾ। ਤੇ ਹੁਣ ਆਪਾਂ ਭਾਈ ਸਫ਼ਰ ਕਰਾਂਗੇ ਅੱਗੇ ਦਾ ਬਿਹਾਰ ਦੇ ਵਿੱਚ। ਤੇ ਹੁਣ ਆਪਾਂ ਪਹੁੰਚਦੇ ਹਾਂ ਆਪਾਂ ਆਪਣੇ ਸਟੇ ਤੇ, 4 ਕਿਲੋਮੀਟਰ ਜਿਹੜਾ ਬਾਕੀ ਹੈ। ਤੇ ਭਾਈ ਉੱਥੇ ਦੇਖਦੇ ਹਾਂ ਚੱਲ ਕੇ ਵੀ ਕੀ ਗੱਲਬਾਤ ਹੈ ਤੇ ਕਿੱਥੇ ਆਪਣਾ ਅੱਜ ਦਾ ਰਹਿਣ ਬਸੇਰਾ ਹੈ ਤੇ ਕਿੱਥੇ ਜਾ ਕੇ ਆਪਾਂ ਭਾਈ ਲਾਮਲੇਟ ਹੋਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਸ਼ਹਿਰ ਬਕਸਰ। ਸਾਹਮਣੇ ਦੇਖੋ ਸਨ ਮੂਨ ਕਿੰਨਾ ਸੋਹਣਾ ਲੱਗ ਰਿਹਾ, ਸ਼ਾਮ ਦਾ ਟਾਈਮ ਹੈ ਤੇ ਜਮਾਂ ਲਾਲ ਰੱਤਾ ਹੋਇਆ ਖੜਾ ਹੈਗਾ ਤੇ ਸਕਰੀਨ ਦੇ ਵਿੱਚ ਹੀ ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਆਪਾਂ ਜਦੋਂ ਆਪਦੀਆਂ ਅੱਖਾਂ ਨਾਲ ਦੇਖਦੇ ਹਾਂ ਤੇ ਇੱਕ ਹਿਸਾਬ ਨਾਲ ਜੰਨਤ ਹੀ ਲੱਗਦਾ ਸਾਹਮਣੇ ਖੜੀ ਹੈ, ਇਹ ਗੱਲਬਾਤ ਹੈ। ਤੇ ਆਪਾਂ ਇਸ ਟਾਈਮ ਖੜੇ ਹਾਂ ਗੰਗਾ ਨਦੀ ਦੇ ਪੁਲ ਦੇ ਉੱਤੇ ਭਾਈ, ਤੇ ਆਪਣੇ ਸਾਥੀ ਵੀ ਬਿੱਟੂ ਬਾਈ ਤੇ ਹਰਪਾਲ ਬਾਈ ਪਹੁੰਚ ਗਿਆ ਤੇ ਨਿਸ਼ੂ ਬਾਈ ਦੀ ਆਪਾਂ ਵੇਟ ਕਰੀ ਜਾਂਦੇ ਹਾਂ। ਤੇ ਗੱਲ ਕਰੀਏ ਆਪਾਂ 2-3 ਦਿਨਾਂ ਦੇ ਜਦੋਂ ਦੇ ਸਫ਼ਰ ਕਰਨ ਲੱਗੇ ਹਾਂ ਤੇ ਕਿਤੇ ਨਾ ਕਿਤੇ ਫੇਰ ਆਪਾਂ ਨੂੰ ਗੰਗਾ ਨਦੀ ਹੈ ਜਿਹੜੀ ਟੱਕਰ ਜਾਂਦੀ ਹੈ ਭਾਈ, ਤੇ ਇਹ ਵੀ ਨਹੀਂ ਖਹਿੜਾ ਛੱਡਦੀ ਤੇ ਆਪਾਂ ਵੀ ਨਹੀਂ ਇਹਦਾ ਖਹਿੜਾ ਛੱਡੀ ਜਾਂਦੇ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਭਾਈ ਕਹਿੰਦੇ ਵੀ ਇੱਥੇ ਵੀ ਪਾਣੀ ਹੈ ਜਿਹੜਾ ਗੰਗਾ ਨਦੀ ਦਾ ਆਇਆ ਸੀ ਆ, ਤੇ ਉਹ ਜਿਹੜੇ ਘਰ ਦੇਖੀ ਜਾਂਦੇ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ ਭਾਈ, ਉੱਥੇ ਤੱਕ ਪਾਣੀ ਪਹੁੰਚਿਆ ਸੀ ਆ। ਕਹਿੰਦੇ ਹੌਲੀ ਹੌਲੀ ਹੁਣ ਪਾਣੀ ਜਿਹੜਾ ਘਟੀ ਜਾਂਦਾ ਇਹਦਾ। ਤੇ ਇਹ ਗੱਲਬਾਤ ਹੈ। ਤੇ ਫੇਰ ਆਪਾਂ ਐਂ ਨੂੰ ਹੀ ਘੁਮਾ ਲੈਂਦੇ ਆ ਫੋਨ, ਤੇ ਇਹ ਨਜ਼ਾਰਾ ਜਿਹੜਾ ਸਨ ਮੂਨ ਦਾ ਇਹ ਅਲੱਗ ਹੀ ਹੈ। ਲੋ ਜੀ ਭਾਈ ਆਪਾਂ ਬਿਹਾਰ ਦੇ ਵਿੱਚ ਹੈ ਜਿਹੜਾ ਐਂਟਰ ਹੋ ਗਏ ਆ।
ਗੁਰੂ ਸਾਹਿਬ ਜੀ। ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਪਾਇਆ, ਕਾਜ ਰਖਦਾ ਆਇਆ ਰਾਮ ਰਾਜੇ। ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸਿਮਰੋ ਗਇਆ ਜੈ ਸੁਖ ਦਾਰੂ ਨ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮੈਂ ਜੋਤ ਜੋਤ ਮੈਂ ਦਾਤਾ, ਅਕਲ ਕਲਾ ਭਰਪੂਰ ਰਹਿਆ।
ਲੋ ਜੀ ਭਾਈ ਆਪਾਂ ਗੁਰਦੁਆਰਾ ਸਿੰਘ ਸਭਾ ਪਹੁੰਚ ਗਏ ਸੀਗੇ ਬਕਸਰ ਸ਼ਹਿਰ ਦੇ ਵਿੱਚ। ਤੇ ਉਹਦੇ ਸਰ ਆਪਣੇ ਸਾਥੀਆਂ ਨੇ ਕਿਹਾ ਕਿ ਭਾਈ ਤੂੰ ਅੱਜ ਡਿਊਟੀ ਸੰਭਾਲ ਲਾ ਕੱਪੜੇ ਧੋਣ ਦੀ, ਤੇ ਮਸ਼ੀਨ ਬਾਬਾ ਜੀ ਕਹਿੰਦੇ ਪਈ ਆ, ਤੇ ਭਾਈ ਸਰਫ ਲਿਆਓ ਤੇ ਆਪਦੇ ਕੱਪੜੇ ਧੋ ਲਿਓ। ਤੇ ਆਪਾਂ ਧੋਣ ਲੱਗੇ ਤੇ ਭਾਈ ਆਹ ਦੇਖ ਲਓ ਨਾਗਵਾਲ ਜੇ ਮਾਰੇ ਪਏ ਆ। ਹਰਪਾਲ ਅੱਗੇ ਹੀ ਬਈ ਦਿਖਾਈ ਆ ਗੇੜੇ ਖਵਾ ਖਵਾ ਕੇ ਨਾ ਮਸ਼ੀਨ ਜੀ ਦੇ ਜਿਵੇਂ ਸੱਪ ਗੁੰਝਲ ਜੀ ਨਹੀਂ ਮਾਰ ਕੇ ਬੈਠਾ ਹੁੰਦਾ, ਆਹ ਗੱਲਬਾਤ ਹੋਈ ਵੀ ਹੈ ਕੱਪੜਿਆਂ ਦੀ। ਘੁੰਮ ਘੁੰਮ ਕੇ ਮਸ਼ੀਨ ਜੀ 2-3 ਵਾਰੀ ਘੁਮਾਤੀ। ਤੇ ਹੁਣ ਆਪਾਂ ਕੱਪੜੇ ਸਾਰੇ ਇੱਧਰ ਢੇਰੀ ਲਾਏ ਪਏ ਆ ਮੁੰਡਿਆਂ ਦੇ, ਤੇ ਕਹਿੰਦੇ ਭਾਈ ਧੋ ਕੇ ਤੇ ਫਿਰ ਆਪਣੇ ਕੋਲੇ ਆ ਜੀ। ਅੱਧਾ ਘੰਟਾ ਹੋ ਗਿਆ ਲੱਗੇ ਪਏ ਨੂੰ ਮੈਨੂੰ। ਤੇ ਸਰਫ ਸੁਰਫ ਆਪਾਂ ਨੂੰ ਲਿਆ ਕੇ ਦੇਤੀ ਸੀਗੀ। ਤੇ ਵੈਸੇ ਐਡਾ ਕੋਈ ਖਾਸ ਕੰਮ ਤਾਂ ਨਹੀਂ ਹੁੰਦਾ, ਮਸ਼ੀਨ ਨੇ ਆਪੇ ਗੇੜੀ ਜਾਣਾ। ਤੇ ਆਪਣਾ ਤਾਂ ਇਹੀ ਆ ਪਾਣੀ 'ਚ ਬਦਲ ਕੇ ਤੇ ਆ ਭਾਈ ਇੱਧਰ ਲੱਗਿਆ ਵਾ ਸਕੂਨ ਵਾਲਾ ਢਮ ਢਮਾਇਆ, ਇਹ 'ਚ ਗੇੜਾ ਦਵਾ ਕੇ ਤੇ ਆਪਾਂ ਤਣੀ ਤੇ ਸਿੱਟ ਦਾਂਗੇ। ਸਮੇਂ ਦੀ ਗੱਲ ਕਰੀਏ ਤਾਂ ਆਪਾਂ ਗੁਰਦੁਆਰਾ ਸਾਹਿਬ 8:30 ਵਜੇ ਪਹੁੰਚ ਗਏ ਸੀ ਹਨਾ ਹਰਪਾਲ ਬਾਈ? ਤੇ ਅੱਧਾ ਘੰਟਾ ਹੋ ਗਿਆ ਭਾਈ ਕੱਪੜੇ ਧੋਈ ਜਾਂਦੇ ਨੂੰ, ਅੱਧਾ ਘੰਟਾ ਹੋਰ ਲੱਗੂਗਾ। ਤੇ ਇਹ ਗੱਲਬਾਤ ਆ ਜੀ, ਅੱਜ ਆਪਾਂ ਕਈ ਦਿਨਾਂ ਬਾਅਦ ਕੱਪੜੇ ਵੀ ਧੋ ਲਏ ਭਾਈ। ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਆਪਾਂ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ। ਆਪਾਂ 6 ਸਟੇਟਾਂ ਕਵਰ ਕਰਕੇ ਤੇ ਆਪਾਂ ਅੱਜ 7ਵੀਂ ਸਟੇਟ ਦੇ ਵਿੱਚ ਬਿਹਾਰ ਦੇ ਵਿੱਚ ਬੈਠੇ ਹਾਂ। ਤੇ ਜਿਹੜੇ ਸਫ਼ਰ ਦੀ ਗੱਲ ਕਰੀਏ ਆਪਾਂ, ਅੱਜ ਤੱਕ ਦਾ ਸਫ਼ਰ ਆਪਾਂ 4500 ਕਿਲੋਮੀਟਰ ਦਾ ਜਿਹੜਾ ਤੈਅ ਕੀਤਾ ਤੇ ਆਪਾਂ ਬਿਹਾਰ ਦੇ ਵਿੱਚੋਂ ਅੱਗੇ ਪਟਨਾ ਸਾਹਿਬ ਜਾਣਾ ਤੇ ਜਿਹੜੇ ਦਾ ਸਫ਼ਰ ਹੈਗਾ 125 ਕਿਲੋਮੀਟਰ ਦਾ। ਤੇ ਆਪਾਂ ਜਲਦੀ ਪਟਨਾ ਸਾਹਿਬ ਜਾਵਾਂਗੇ ਤੇ ਉੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਆਪ ਵੀ ਕਰਾਂਗੇ ਤੇ ਨਾਲੇ ਸਾਰੀ ਸੰਗਤ ਨਾਲ ਸਾਂਝੇ ਕਰਾਂਗੇ। ਇਹਦੇ ਨਾਲ ਹੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।